ਉਹਦਾ ਮੁੱਦਾ ਹੈਗਾ ਜੀ, ਸਰਕਾਰ ਵੱਲੋਂ ਉਹਨਾਂ ਦਾ ਇੱਕ ਭੱਤਾ ਬਣਦਾ ਵਾ, ਉਹ ਉਹਨਾਂ ਨੂੰ 2014 ਤੋਂ ਨਹੀਂ ਦਿੱਤਾ ਗਿਆ, ਜਿਹਦੇ ਕਰਕੇ 3 ਦਿਨ ਦੀ ਹੜਤਾਲ ਹੈ। ਡਾਕਟਰਾਂ ਬਾਰੇ ਕੀ ਕਹਿਣਾ ਚਾਹੋਗੇ?
Ajit web ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਜ਼ਿਲ੍ਹਾ ਹਸਪਤਾਲ ਵਿਖੇ। ਜ਼ਿਲ੍ਹਾ ਹਸਪਤਾਲ ਵਿਖੇ ਕੀ ਹੈ, ਅੱਜ ਡਾਕਟਰਾਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ PCMS ਵੱਲੋਂ। 3 ਘੰਟੇ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਇਹਨਾਂ ਦਾ ਹੜਤਾਲ ਦਾ ਸੱਦਾ ਦਿੱਤਾ ਗਿਆ, ਜਿੱਥੇ ਕਿ ਮਰੀਜ਼ ਅੱਜ ਖੱਜਲ ਖੁਆਰ ਹੋ ਰਹੇ ਹੈ। Punjab ਸਰਕਾਰ ਜਿਸ ਵੱਲੋਂ ਕਿ ਸਿੱਖਿਆ ਅਤੇ ਸਿਹਤ ਦੇ ਮੁੱਦੇ ਤੇ ਲੈ ਕੇ ਉਹ ਸਰਕਾਰ ਬਣਾਈ ਸੀ, ਉਹਨਾਂ ਨੇ ਕਿਹਾ ਸੀ ਵੀ ਸਿੱਖਿਆ ਤੇ ਸਿਹਤ ਜਿਹੜਾ ਹੈਗਾ ਕਿਸੇ ਨੂੰ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ, ਪਰ ਅੱਜ ਜਿਹੜਾ ਹੈਗਾ ਡਾਕਟਰ ਨੂੰ ਹੜਤਾਲ ਤੇ ਜਾਣਾ ਪਿਆ। ਆਪਾਂ ਡਾਕਟਰ ਨਾਲ ਗੱਲ ਕਰਾਂਗੇ ਵੀ ਕਿਉਂ ਹੜਤਾਲ ਤੇ ਉਹਨਾਂ ਨੂੰ ਜਾਣਾ ਪਿਆ, ਕੀ ਹੈ ਉਹਨਾਂ ਦੀਆਂ ਮੇਨ ਮੁੱਖ ਮੰਗਾਂ ਹੈਗੀਆਂ। ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਦੀਪਲਿਕ ਬਾਜਵਾ, MD medicine, civil hospital Barnala ਜੀ।
ਡਾਕਟਰ ਸਾਹਿਬ, ਅੱਜ ਜਿਹੜਾ ਹੈਗਾ ਡਾਕਟਰਾਂ ਨੂੰ ਹੜਤਾਲ ਤੇ ਜਾਣਾ ਪਿਆ, ਕੀ ਕਾਰਨ ਹੈ?
ਦੇਖੋ, ਇਹਦੇ 'ਚ ਸਭ ਤੋਂ ਜਿਹੜਾ ਮੇਨ ਮੁੱਦਾ ਉਹ ਹੈਗਾ ਸਿਕਿਉਰਿਟੀ ਦਾ। ਜਿਵੇਂ ਆਪਾਂ ਦੇਖਿਆ ਹੈ ਵੀ ਹੁਣੀ ਆਲਰੇਡੀ ਪਹਿਲਾਂ ਇੱਕ ਜਿਹੜਾ ਕਲਕੱਤੇ ਵੀ ਇੱਕ ਕਾਂਡ ਹੋਇਆ ਹੈਗਾ, ਉਹਦੇ ਰਿਲੇਟਡ ਵੀ ਉਸ ਤੋਂ ਮਤਲਬ ਜ਼ਿਆਦਾ ਜਾਗਰੂਕਤਾ ਹੋਈ ਹੈ ਤੇ ਦੇਸ਼ ਭਰ ਦੇ ਸਾਰੇ ਹਸਪਤਾਲਾਂ ਦੇ ਵਿੱਚ ਤੇ ਇਨਫੈਕਟ ਜਿਹੜੇ ਆਮ ਦੇਸ਼ ਵਾਸੀ ਸਿਟੀਜ਼ਨ ਨੇ, ਉਹਨਾਂ ਨੇ ਵੀ ਇਸ ਪ੍ਰਤੀ ਕਾਫੀ ਕੈਂਡਲ ਮਾਰਚ ਤੇ ਹੋਰ ਰੋਸ ਮੁਜ਼ਾਹਰਾ ਕੀਤਾ ਤੇ ਉਹ ਜਿਹੜੀ ਸਿਕਿਉਰਿਟੀ ਆ, ਉਹ ਸਭ ਤੋਂ ਮੇਨ ਮੁੱਦਾ ਹੈਗਾ। ਦੂਜੀ ਹੈਗੀ ਹੈ ਜਿਹੜੀ ਆਪਣੇ ਕੋਲੇ Punjab ਦੇ ਵਿੱਚ ਖਾਸ ਕਰਕੇ ਹਸਪੀਟਲ ਦੇ ਵਿੱਚ ਜਿਹੜੀ ਡਾਕਟਰਾਂ ਦੀ ਘਾਟ ਹੈ।
ਤੁਹਾਨੂੰ ਇਹ ਸੋਚ ਕੇ ਹੈਰਾਨੀ ਹੋਏਗੀ ਕਿ ਇਸ ਟਾਈਮ ਤੇ ਜਿਹੜਾ ਆਪਣਾ ਹਸਪੀਟਲ ਮਹਿਲ ਕਲਾਂ ਤੇ ਭਦੌੜ ਆ, ਉੱਥੇ ਦੀ ਨਾਈਟ ਜਿਹੜੀ ਐਮਰਜੈਂਸੀ ਡਿਊਟੀ ਉਹ ਬੰਦ ਹੋ ਗਈ, ਕਿਉਂਕਿ ਉੱਥੇ ਡਾਕਟਰ ਹੈ ਹੀ ਨਹੀਂ। ਤਾਂ ਇਸ ਕਾਰਨ ਕਰਕੇ ਉਹਦਾ ਪ੍ਰੈਸ਼ਰ ਜ਼ਿਆਦਾ ਡਿਸਟ੍ਰਿਕਟ ਹਸਪੀਟਲਾਂ ਤੇ ਵੱਧ ਗਿਆ। ਤੇ ਇਸ ਕਾਰਨ ਕਰਕੇ ਹੁਣ ਜਿਹੜੀ ਇਸ ਨੂੰ ਦੇਖਦੇ ਹੋਏ ਸਰਕਾਰ ਨੇ 400 ਡਾਕਟਰਾਂ ਦੀ ਜਿਹੜੀ ਭਰਤੀ ਆ, ਉਹਦੀ ਮਤਲਬ ਹੁਣ ਐਡਵਰਟਾਈਜ਼ਮੈਂਟ ਕੱਢੀ ਹੈ, ਤਾਂ ਉਹਦੇ ਨਾਲ ਕੁਛ ਚੀਜ਼ ਤਾਂ ਠੀਕ ਹੋ ਜੂਗੀ। ਪਰ ਜਿਸ ਹਿਸਾਬ ਨਾਲ ਪੋਸਟਾਂ ਜੇ ਦੇਖੀਆਂ ਜਾਣ ਤਾਂ 4600 ਪੋਸਟਾਂ ਹਨ ਟੋਟਲ, ਜਿਹ 'ਚੋਂ ਸਿਰਫ 2800 ਭਰੀਆਂ ਵੀਆਂ, ਬਾਕੀ ਸਾਰੀਆਂ ਖਾਲੀ ਪਈਆਂ ਨੇ। ਤੇ ਇਸ ਕਾਰਨ ਕਰਕੇ ਇਹਨੂੰ ਮਤਲਬ ਜਲਦੀ ਤੋਂ ਜਲਦੀ ਭਰਿਆ ਜਾਵੇ, ਜਿਹੜਾ ਸਾਡੀ ਮੇਨ ਮੰਗ ਹੈ। ਤੇ ਸੈਕਿੰਡ ਜਿਹੜੀ ਹੈਗੀ ਉਹ ਹੈਗੀ ਸਿਕਿਉਰਿਟੀ, ਵੀ ਸਿਕਿਉਰਿਟੀ ਦਾ ਕੋਈ ਨਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ, ਜਿਵੇਂ ਕਿ ਜਾਂ ਕੋਈ ਪੁਲਿਸ ਚੌਂਕੀ ਇੱਥੇ ਜਾਂ ਕਿ ਇੱਥੇ 24 ਘੰਟੇ ਮਤਲਬ ਪੁਲਿਸ ਮੁਲਾਜ਼ਮ ਮੌਜੂਦ ਰਹਿਣ ਇੱਥੇ।
ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਡਾਕਟਰਾਂ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਸੈਂਕਸ਼ਨ ਬਹੁਤ ਜ਼ਿਆਦਾ ਹੈ ਤੇ ਘੱਟ ਵੈਸੇ ਜਿਹੜੀ ਹੈਗੀ ਘੱਟ ਹੈ, 1600 ਪੋਸਟਾਂ ਜਿਹੜੀਆਂ ਹੈਗੀਆਂ ਲੋੜ ਹੈ।
ਹਾਂਜੀ,
ਜਿਵੇਂ Punjab ਸਰਕਾਰ ਵੱਲੋਂ ਵੱਡੇ ਵੱਡੇ ਬੋਰਡ ਲਾਏ ਜਾ ਰਹੇ ਆ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਵੀ ਅਸੀਂ ਜਿਹੜੀ ਹੈਗੀਆਂ ਬੇਰੋਜ਼ਗਾਰੀ ਖਤਮ ਕਰ ਰਹੇ ਹਾਂ, ਨੌਕਰੀਆਂ ਦੇ ਰਹੇ ਹਾਂ। ਅੱਜ ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ, ਡਾਕਟਰ ਬਹੁਤ ਜ਼ਿਆਦਾ ਹੈਗੇ ਆ, ਪਰ ਕਿਉਂ ਨਹੀਂ ਭਰਤੀ ਕੀਤੀ ਜਾ ਰਹੀ ਉਹਨਾਂ ਵੱਲੋਂ?
ਦੇਖੋ, ਜਿਹੜੀ ਲਾਸਟ ਭਰਤੀ ਸੀਗੀ ਉਹ 2020 ਦੇ ਵਿੱਚ ਕੀਤੀ ਗਈ ਸੀ। ਉਸ ਤੋਂ ਬਾਅਦ ਨਾ ਤਾਂ ਪਿਛਲੀ ਸਰਕਾਰ ਨੇ ਕਰੀ ਹੈ, ਹੁਣ ਸਰਕਾਰ ਵੱਲੋਂ ਹੋਈ ਹੈ, ਉਹਨੂੰ ਅਸੀਂ ਐਪਰੀਸ਼ੀਏਟ ਵੀ ਕੀਤਾ ਵੀ 400 ਜਿਹੜੀਆਂ ਪੋਸਟਾਂ ਨੇ ਵੀ ਉਹ ਕੱਢੀਆਂ ਹੈਗੀਆਂ। ਸਾਡੀ ਮੰਗ ਇਹ ਹੈ ਵੀ ਇਹਨੂੰ ਹਰ ਸਾਲ ਆਪਣੇ ਕੋਲੇ ਪ੍ਰੋਪਰਲੀ ਭਰਿਆ ਜਾਵੇ, ਤਾਂ ਕਿ ਹਰ ਸਾਲ ਪੋਸਟਾਂ ਆਉਣ ਤੇ ਹਰ ਸਾਲ ਜਿੰਨੇ ਕੁ ਮਤਲਬ ਬਾਹਰ ਜਾਂਦੇ ਹੈਗੇ ਆ, ਉਨੇ ਕੁ ਫਿਰ ਆ ਜਾਣ ਅੰਦਰ, ਤਾਂ ਜਿਸ ਨਾਲ ਕੀ ਹੈ ਬੈਲੈਂਸ ਮੇਨਟੇਨ ਰਹੇ।
ਜਿਵੇਂ ਕਿ ਡਾਕਟਰ ਸਾਹਿਬ, ਅੱਜ ਮਰੀਜ਼ ਜਿਹੜੇ ਹੈਗੇ ਆ ਕਾਫੀ ਖੱਜਲ ਖੁਆਰ ਹੋ ਰਹੇ ਆ, ਸਵੇਰੇ 8 ਵਜੇ ਦੀ ਲਾਈਨਾਂ ਦੇ ਵਿੱਚ ਲੱਗੇ ਹੋਏ ਆ ਪਰਚੀ ਕਟਾਉਣ ਲਈ, ਪਰ ਜਿਹੜੇ ਹੈਗੇ ਆ ਉਹਨਾਂ ਨੂੰ ਵਾਪਸ ਵੀ ਮੁੜਨਾ ਪੈ ਰਿਹਾ ਕਈ ਜਣਿਆਂ ਨੂੰ, ਕਈ ਜਣੇ ਦਿਹਾੜੀ ਛੱਡ ਕੇ ਵੀ ਆਏ ਆ।
ਦੇਖੋ ਜੀ, ਇਹਦੇ ਰਿਲੇਟਡ ਅਸੀਂ ਆਲਰੇਡੀ ਪਹਿਲਾਂ ਹੀ ਦੱਸ ਚੁੱਕੇ ਸੀਗੇ ਤੇ ਦੂਸਰੇ ਨੰਬਰ ਤੇ ਅਸੀਂ ਫਿਰ ਵੀ 3 ਘੰਟੇ ਓਪੀਡੀ ਇਸੇ ਲਈ ਕਰ ਰਹੇ ਹਾਂ ਤਾਂ ਕਿ ਜਿਹੜੇ ਮਰੀਜ਼ ਨੇ ਉਹ ਖੱਜਲ ਖੁਆਰ ਨਾ ਹੋਣ ਤੇ ਜਿਹੜੀਆਂ ਆਪਣੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਅਸੀਂ ਬਹਾਲ ਕੀਤੀਆਂ ਹੋਈਆਂ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਅਗਰ ਕਿਸੇ ਨੂੰ ਕੋਈ ਐਮਰਜੈਂਸੀ ਹੈ ਤਾਂ ਉਹ ਹੋਊਗੀ ਤੇ ਬਾਕੀ ਜਿਹੜੇ ਲੀਗਲ ਕੰਮ ਨੇ, ਜਿਵੇਂ ਪੋਸਟਮਾਰਟਮ ਹੋ ਗਿਆ ਜਾਂ ਜਿਹੜੇ ਹੋਰ ਅਤੀ ਜ਼ਰੂਰੀ ਕੰਮ ਨੇ, ਉਹ ਐਜ਼ it is ਚੱਲਦੇ ਪਏ ਨੇ, ਉਹ 'ਚ ਅਸੀਂ ਕੋਈ ਮਤਲਬ ਬੰਦ ਨਹੀਂ ਕੀਤਾ ਹੈਗਾ ਉਹਨੂੰ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਅੰਕੁਸ਼ ਜਿੰਦਲ ਹੈ ਜੀ। ਮੈਂ ਬਤੌਰ ਬੱਚਿਆਂ ਦਾ ਮਾਹਰ ਸਿਵਲ ਹਸਪਤਾਲ ਬਰਨਾਲਾ ਵਿਖੇ ਤਾਇਨਾਤ ਹਾਂ।
ਡਾਕਟਰ ਅੰਕੁਸ਼ ਜੀ, ਅੱਜ ਜਿਹੜਾ ਹੈਗਾ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਮਰੀਜ਼ ਜਿਹੜੇ ਹੈਗੇ ਆ ਖੱਜਲ ਖੁਆਰ ਹੋ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਸ਼ਾਇਦ ਕੁਝ ਹੱਦ ਤੱਕ ਸਹੀ ਕਹਿ ਰਹੇ ਹੋ ਜੀ ਕਿ ਜਿਹੜੇ ਮਰੀਜ਼ ਨੇ ਉਹ ਖੱਜਲ ਖੁਆਰ ਹੋ ਰਹੇ ਨੇਗੇ, ਪਰ ਜੇਕਰ ਸ਼ਾਇਦ ਤੁਸੀਂ ਇੱਥੇ ਹਰ ਰੋਜ਼ ਇੱਕ ਚੱਕਰ ਮਾਰੋ ਤਾਂ ਮਰੀਜ਼ ਇੱਥੇ ਹਰ ਰੋਜ਼ ਹੀ ਖੱਜਲ ਖੁਆਰ ਹੁੰਦੇ ਨੇਗੇ। ਉਹਦਾ ਜਿਹੜਾ ਕਾਰਨ ਹੈ ਮੇਨ, ਉਹ ਇਹ ਹੈ ਕਿ ਜਿਹੜੀ ਡਾਕਟਰਸ ਦੀ ਤੇ ਸਟਾਫ ਦੀ ਗਿਣਤੀ ਹੈ ਸਾਡੇ ਸਿਵਲ ਹਸਪਤਾਲ ਬਰਨਾਲਾ ਵਿਖੇ ਜਾਂ ਜਿੰਨੇ ਵੀ ਸਟੇਟ ਦੇ ਹੋਰ ਹਸਪਤਾਲ ਨੇਗੇ, ਉੱਥੇ ਉਹ ਜਿੰਨੀ ਲੋੜੀਂਦੀ ਹੈ ਉਹਦੀ 20% ਹੈ ਸਿਰਫ। ਉਹ 20% ਕਿਵੇਂ ਹੈ, ਉਹ ਮੈਂ ਤੁਹਾਨੂੰ ਸਮਝਾਉਣਾਗਾ। 1991 ਦੇ ਵਿੱਚ ਸੈਂਸਸ ਤੋਂ ਬਾਅਦ ਦੇ ਵਿੱਚ ਸਰਕਾਰ ਵੱਲੋਂ ਜਿਹੜੀ ਕਮੇਟੀ ਗਠਿਤ ਕੀਤੀ ਗਈ ਸੀ, ਉਹਨਾਂ ਨੇ ਇਹ ਫੈਸਲਾ ਲਿਆ ਸੀ ਕਿ 1991 ਵਿੱਚ ਉਦੋਂ ਦੀ ਪੋਪੂਲੇਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ 4600 ਡਾਕਟਰਸ ਜੇ ਆਪਣੇ ਸਿਸਟਮ ਦੇ ਵਿੱਚ ਹੋਣਗੇ ਤਾਂ ਆਪਣਾ ਸਿਸਟਮ ਬਸ ਪ੍ਰੋਪਰ ਤਰੀਕੇ ਨਾਲ ਚੱਲੂਗਾ। ਉਹਦੇ ਵਿੱਚ ਕੋਈ ਵੀ ਡਾਕਟਰ ਜਿਹੜੇ ਸਰਪਲਸ ਨਹੀਂ ਸੀਗੇ। ਉਹਦਾ ਮਤਲਬ ਇਹ ਸੀ ਕਿ ਪ੍ਰੋਪਰ ਤਰੀਕੇ ਨਾਲ ਚੱਲ ਸਕਦਾ ਹੈ।
ਅੱਜ 1991 ਤੋਂ ਬਾਅਦ 35 ਸਾਲ ਬਾਅਦ ਦੀ ਜੇ ਆਪਾਂ ਗੱਲ ਕਰੀਏ, ਪੂਰੇ ਸਿਸਟਮ ਦੇ ਵਿੱਚ ਸਿਰਫ 1800 ਡਾਕਟਰ ਨੇ। ਤੇ ਜੇ ਆਪਾਂ ਅੰਕੜਿਆਂ ਮੁਤਾਬਕ ਇਹਦਾ ਜਾਇਜ਼ਾ ਲਈਏ ਤਾਂ 18% ਡਾਕਟਰ ਵਰਕਿੰਗ ਕੰਡੀਸ਼ਨ ਦੇ ਵਿੱਚ ਨੇ। ਤਾਂ ਹੁਣ ਤੁਸੀਂ ਆਪ ਸੋਚ ਸਕਦੇ ਹੋ ਕਿ ਅੱਜ ਤੁਹਾਨੂੰ ਮਰੀਜ਼ਾਂ ਦੀ ਖੱਜਲ ਖੁਆਰੀ ਦਿਖ ਰਹੀ ਹੈਗੀ ਕਿਉਂਕਿ ਤੁਸੀਂ ਇੱਥੇ ਆਏ ਹੋਏ ਹੋ। ਅਸੀਂ ਤਾਂ ਹਰ ਰੋਜ਼ ਹੀ ਦੇਖਦੇ ਹਾਂ, ਪਰ ਅਸੀਂ ਇੰਨੇ ਮਜਬੂਰ ਹਾਂ ਵੀ ਅਸੀਂ ਕੁਝ ਕਰ ਨਹੀਂ ਸਕਦੇ। ਇਹ ਜਿਹੜੀ ਅਸੀਂ ਸਟ੍ਰਾਈਕ ਕੀਤੀ ਹੈ, ਇਹ ਸਿਰਫ ਅਸੀਂ ਆਪਣੇ ਲਈ ਨਹੀਂ ਕੀਤੀ, ਇਹ ਅਸੀਂ ਲੋਕਾਂ ਲਈ ਕੀਤੀ ਹੈ ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਇੱਕ ਜਿਹੜਾ ਡਾਕਟਰ ਤੇ ਪੇਸ਼ੈਂਟ ਦਾ ਰਿਲੇਸ਼ਨ ਜੇ ਅੱਜ ਤੋਂ 25-30 ਸਾਲ ਪਹਿਲਾਂ ਜਿਹੜਾ ਹੁੰਦਾ ਸੀ, ਤਾਂ ਕਿ ਉਹ ਟਰਸਟ ਹੈ ਜਿਹੜਾ ਉਹ ਹੁਣ ਵੀ ਬਣਿਆ ਰਹੇ, ਇਸ ਕਰਕੇ ਸਾਨੂੰ ਇਹ ਸਟ੍ਰਾਈਕ ਤੇ ਜਾਣਾ ਪੈ ਰਿਹਾ ਹੈ।
ਡਾਕਟਰ ਸਾਹਿਬ, ਜਿਵੇਂ ਸਰਕਾਰਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਵੀ ਅਸੀਂ ਜਿਹੜੀਆਂ ਹੈਗੀਆਂ ਜੌਬਸ ਦੇਤੀਆਂ, ਵੱਡੇ ਵੱਡੇ ਬੋਰਡ ਦੇ ਉਹਨਾਂ ਦਿਖੇ ਨੇ।
ਦੇਖੋ, ਇਹਦਾ ਜਵਾਬ ਤਾਂ ਮੈਨੂੰ ਤੁਸੀਂ ਦਿਓਗੇ ਜੀ, ਮੈਂ ਤੁਹਾਨੂੰ ਕਿਉਂ ਦਊਂਗਾ? ਮੈਂ ਤਾਂ ਤੁਹਾਨੂੰ ਅੰਕੜੇ ਦੱਸਤੇ, ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ ਵੀ ਸਰਕਾਰਾਂ ਦੇ ਜਿਹੜੇ ਦਾਅਵੇ ਨੇ ਉਹ ਝੂਠੇ ਨੇ ਜਾਂ ਸੱਚੇ ਨੇ।
ਡਾਕਟਰ ਸਾਹਿਬ, ਇਹ ਇਕੱਲੇ ਬਰਨਾਲੇ ਦੇ ਵਿੱਚ ਰੱਖੀ ਗਈ ਹੈ ਜਾਂ ਪੂਰੇ Punjab ਦੇ ਵਿੱਚ?
ਇਹ ਪੂਰੇ Punjab ਦੇ ਵਿੱਚ ਜਿਹੜਾ ਸੰਘਰਸ਼ ਹੈ ਅੱਜ ਤੋਂ ਸ਼ੁਰੂ ਕੀਤਾ ਗਿਆ ਜੀ। ਇਹਦੀ ਜਿਹੜੀ ਨੋਟੀਫਿਕੇਸ਼ਨ ਹੈ ਇਹ ਵੈਲ ਇਨ ਐਡਵਾਂਸ ਗਵਰਨਮੈਂਟ ਨੂੰ ਪ੍ਰੈਜ਼ੈਂਟ ਕਰ ਦਿੱਤੀ ਗਈ ਸੀ। 11 ਤਰੀਕ ਨੂੰ ਦੁਬਾਰਾ Punjab ਸਰਕਾਰ ਨਾਲ ਐਸੋਸੀਏਸ਼ਨ ਦੀ ਮੀਟਿੰਗ ਰੱਖੀ ਗਈ ਹੈ। ਜੇਕਰ ਉਸ ਦਿਨ ਵੀ ਕੋਈ ਨਤੀਜਾ ਨਹੀਂ ਨਿਕਲਦਾ ਤਾਂ ਜਿਹੜੀਆਂ OPD ਸੇਵਾਵਾਂ ਨੇ ਉਹ ਪੂਰਨ ਤੌਰ ਤੇ ਠੱਪ ਕੀਤੀਆਂ ਜਾਣਗੀਆਂ ਪੂਰੇ Punjab ਵਿੱਚ।
ਇਹ ਕਿੰਨੇ ਦਿਨ ਲਈ ਹੈ ਮਤਲਬ?
ਇਹ ਅਣਮਿੱਥੇ ਸਮੇਂ ਲਈ ਹੋਏਗੀ ਜੀ।
ਤੇ ਹੁਣ ਲਈ ਹੈ?
ਹੁਣ ਇੱਕ ਵਾਰੀ 3 ਦਿਨ ਦੀ ਹੈ ਕਿਉਂਕਿ 11 ਤਰੀਕ ਨੂੰ ਇੱਕ ਮੀਟਿੰਗ ਰੱਖੀ ਹੋਈ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਡਾਕਟਰ ਕਾਕਲ।
ਡਾਕਟਰ ਸਾਹਿਬ, ਜਿਹੜਾ ਅੱਜ ਦਾ ਹੜਤਾਲ ਰੱਖੀ ਗਈ ਹੈ, ਇਹਦਾ ਕੀ ਮਕਸਦ ਹੈ, ਕਿੰਨੇ ਦਿਨ ਲਈ ਰੱਖੀ ਗਈ ਹੈ?
ਇਹ ਹੜਤਾਲ ਜੀ ਫੇਜ਼ 1 ਚ ਹੈ ਹਜੇ, ਪਹਿਲੇ 3 ਦਿਨ, ਅੱਜ ਤੋਂ ਸ਼ੁਰੂ ਹੋ ਕੇ 11 ਤਰੀਕ ਤੱਕ। 11 ਤਰੀਕ ਨੂੰ ਦੁਬਾਰਾ ਮੀਟਿੰਗ ਹੈ, ਉਸ ਤੋਂ ਬਾਅਦ ਅੱਗੇ ਦਾ ਫੈਸਲਾ ਲਿੱਤਾ ਜਾਏਗਾ।
ਕਿਸ ਮੰਗਾਂ ਨੂੰ ਲੈ ਕੇ ਇਹ ਜਿਹੜੀ ਹੜਤਾਲ ਰੱਖੀ?
ਮੰਗਾਂ ਨੂੰ ਜੀ, ਇੱਕ ਤਾਂ ਸਟਾਫ ਦੀ ਜਿਹੜੀ ਵਰਕਿੰਗ ਸਟਾਫ ਹੈ ਹਸਪੀਟਲ 'ਚ, ਹੈਲਥ ਕੇਅਰ ਸਿਸਟਮ 'ਚ, ਉਹਨਾਂ ਦੀ ਸਿਕਿਉਰਿਟੀ ਦਾ ਪ੍ਰਬੰਧ ਹੋਵੇ, ਇੱਕ ਡਾਕਟਰ ਹੋਰ ਜ਼ਿਆਦਾ ਰਿਕਰੂਟਮੈਂਟ ਹੋਵੇ ਤਾਂ ਕਿ ਡਾਕਟਰਸ ਵੀ ਆਸਾਨੀ ਨਾਲ ਕੰਮ ਕਰ ਸਕਣ ਤੇ ਉਹਦਾ ਹੀ ਰਿਫਲੈਕਟ ਹੋਏਗਾ ਮਰੀਜ਼ਾਂ ਤੇ ਵੀ, ਆਸਾਨੀ ਮਰੀਜ਼ਾਂ ਨੂੰ ਵੀ ਹੋਏਗੀ।
ਡਾਕਟਰ ਸਾਹਿਬ, ਆਪਣਾ ਹਸਪੀਟਲ ਦੇ ਵਿੱਚ ਕਿੰਨਾ ਸਟਾਫ ਹੈ ਜੀ ਇਸ ਟਾਈਮ ਤੇ ਕਿੰਨੀ OPD?
ਇਹਦਾ ਪੂਰਨ ਤੌਰ ਤੇ ਅੰਕੜੇ ਦੇਣਾ ਤਾਂ ਬਹੁਤ ਮੁਸ਼ਕਿਲ ਹੈ ਜੀ, ਲੇਕਿਨ ਅਸੀਂ ਜਿਹੜੇ ਐਮਰਜੈਂਸੀ ਡਿਊਟੀਆਂ ਕਰਨ ਵਾਲੇ ਸਪੈਸ਼ਲ ਡਾਕਟਰ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ EMO ਕਹਿ ਦਿੰਦੇ ਆ, ਐਮਰਜੈਂਸੀ ਮੈਡੀਕਲ ਆਫੀਸਰਸ, ਉਹ ਇਸ ਟਾਈਮ ਸਾਡੇ ਕੋਲ ਸਿਰਫ 2 ਨੇ। ਹਾਲਾਂਕਿ ਲੋਡ ਜ਼ਿਆਦਾ ਹੈ, ਕਿਉਂਕਿ ਤੁਸੀਂ ਆਪ ਹੀ ਸੋਚ ਸਕਦੇ ਹੋ, ਇੱਕ ਬੰਦਾ ਵੱਧ ਤੋਂ ਵੱਧ ਇੱਕ ਟਾਈਮ ਤੇ ਜੇ 6 ਘੰਟੇ ਡਿਊਟੀ ਕਰੇਗਾ ਤਾਂ ਅਗਲੇ 18 ਘੰਟੇ ਕਿਸੇ ਹੋਰ ਨੂੰ ਕਵਰ ਕਰਨੇ ਪੈਣਗੇ, ਤਾਂ ਜੇ 12 ਘੰਟੇ ਡਿਊਟੀ ਕਰਦਾ ਤਾਂ ਅਗਲਾ ਅਗਲਾ ਦਿਨ ਖਾਲੀ ਰਹਿ ਜਾਏਗਾ। ਤੇ ਇਸ ਕਰਕੇ 2 ਹੀ ਜਣੇ ਨੇ ਤੇ ਬਾਕੀ ਸਾਰਿਆਂ ਨੂੰ ਜਿਹੜੇ ਬਾਕੀ ਸਪੈਸ਼ਲਿਸਟ ਡਾਕਟਰ ਹੈ, ਅਸੀਂ ਉਹ ਵੀ ਅਸੀਂ ਗਿਣਤੀ 'ਚ 8 ਜਾਂ 10 ਜਣੇ ਹੀ ਆ। ਬਾਕੀ ਸਾਰੇ ਫਿਰ ਉੱਥੇ ਜਾ ਕੇ ਡਿਊਟੀ ਕਰਦੇ ਆ ਅਕੋਰਡਿੰਗ ਟੂ ਜਿਵੇਂ ਵੀ ਰੋਸਟਰ ਬਣਦਾ ਸਾਡਾ।
ਜਿਵੇਂ ਕਿ ਮਰੀਜ਼ ਜ਼ਿਆਦਾ ਨੇ ਜੀ, ਡਾਕਟਰ ਘੱਟ ਨੇ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮਰੀਜ਼ ਬਹੁਤ ਜ਼ਿਆਦਾ ਨੇ, ਹਰ ਬੰਦੇ ਦੀ OPD 'ਚ ਲਾਈਨਾਂ ਲੱਗੀਆਂ ਹੋਈਆਂ, ਤੁਸੀਂ ਰੋਜ਼ ਹੀ ਦੇਖਦੇ ਹੋਵੋਗੇ। ਇੱਥੇ ਮਰੀਜ਼ਾਂ ਨੂੰ ਵੀ ਪੁੱਛਿਆ ਜਾ ਸਕਦਾ ਹੈ, ਵੇਟਿੰਗ ਟਾਈਮ ਬਹੁਤ ਹੈ ਹਰ ਬੰਦੇ ਦਾ।
ਸਵੇਰੇ 8 ਵਜੇ ਆਉਂਦੇ ਆ, ਪਰਚੀ ਬਣਦੀ ਹੈ, 10, 10:30, 11 ਵਜੇ ਇਸ ਤਰ੍ਹਾਂ ਜਾ ਕੇ ਵਾਰੀ ਆਉਂਦੀ ਹੈ।
ਇਸ ਨਾਲ ਤਾਂ ਅੱਧੇ ਮਤਲਬ ਕਿ ਜਿਹੜੇ ਮਰੀਜ਼ ਆ ਉਹ ਰਹਿ ਜਾਂਦੇ ਹੋਣੇ ਆ ਮਤਲਬ।
ਹਾਂਜੀ, ਬਹੁਤ ਜਣੇ ਮੁੜ ਜਾਂਦੇ ਆ, ਬਹੁਤ ਜਣੇ ਇਹ ਸੋਚ ਕੇ ਚਲੇ ਜਾਂਦੇ ਆ ਵੀ ਲਾਈਨ ਹੀ ਬਹੁਤ ਲੰਬੀ ਹੈ, ਅਸੀਂ ਕਦੋਂ ਤੱਕ ਵੇਟ ਕਰਾਂਗੇ।
ਇਸੇ ਕਰਕੇ ਪ੍ਰਾਈਵੇਟ ਹਸਪੀਟਲ ਨੂੰ ਜ਼ਿਆਦਾ ਰੁਖ
ਫਿਰ ਕੁਛ ਨਾ ਕੁਛ ਤਾਂ ਕਰੇਗਾ ਜੀ ਮਰੀਜ਼, ਕਿਤੇ ਤਾਂ ਜਾ ਕੇ ਆਪਣਾ ਇਲਾਜ ਕਰਾਏਗਾ। ਔਖਾ ਹੋਵੇ ਸੌਖਾ ਹੋਵੇ, ਮਰੀਜ਼ ਨੇ ਆਪਣਾ ਇਲਾਜ ਤਾਂ ਕਰਾਉਣਾ ਹੀ ਹੈ।
ਜਿਵੇਂ ਕਿ ਡਾਕਟਰ ਸਾਹਿਬ, Punjab ਸਰਕਾਰ ਜਿਹੜੀ ਆਮ ਆਦਮੀ ਪਾਰਟੀ ਹੈ, ਉਹਦੇ ਵੱਲੋਂ ਕਹਿ ਕੇ ਆਇਆ ਗਿਆ ਸੀ ਵੀ ਸਿੱਖਿਆ ਤੇ ਸਿਹਤ ਨੂੰ ਮੁੱਖ ਰੱਖ ਕੇ ਹੀ ਜਿਹੜਾ ਇਲੈਕਸ਼ਨ ਜਿੱਤੀਆਂ ਗਈਆਂ ਸੀ ਉਹਨਾਂ ਕੋਲ, ਪਰ ਅੱਜ ਜਿਹੜਾ ਹੈਗਾ ਸਿਹਤ ਹੀ ਜਿਹੜੀ ਹੈਗੀ ਆ, ਜਿਵੇਂ ਸਿਹਤ ਨੂੰ ਕਹਿ ਰਹੇ ਆ, ਖੁਦ ਬਿਮਾਰ ਹੈ ਆਪ, ਇਸ ਚੀਜ਼ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਿਲਕੁਲ ਸਹੀ ਗੱਲ ਹੈ ਜੀ, ਅਸੀਂ ਉਸ ਤਰ੍ਹਾਂ ਦਾ ਕੰਮ ਕਰ ਹੀ ਨਹੀਂ ਪਾ ਰਹੇ ਜੋ ਸਾਨੂੰ ਕਰਨਾ ਚਾਹੀਦਾ ਹੈ। ਹੁਣ ਜਿਵੇਂ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਸਿਰਫ ਬੈਠ ਕੇ ਆਪਣੇ ਪੇਸ਼ੈਂਟ ਉੱਥੇ OPD 'ਚ ਦੇਖਣੇ ਚਾਹੀਦੇ ਆ, ਬਟ ਮੇਰੀਆਂ ਡਿਊਟੀਆਂ ਇੱਧਰ ਉੱਧਰ ਬਹੁਤ ਥਾਵੇਂ ਲੱਗਦੀਆਂ, ਨਾਈਟ ਲੱਗਦੀ ਹੈ, ਨਾਈਟ ਤਾਂ ਲੱਗਦੀ ਹੈ ਤਾਂ ਉਸ ਦਿਨ ਵੀ ਨਹੀਂ ਕੰਮ ਹੁੰਦਾ, ਅਗਲੇ ਦਿਨ ਵੀ ਆਪਣਾ ਕੰਮ ਨਹੀਂ ਹੁੰਦਾ, 12 ਘੰਟੇ ਉੱਧਰ ਡਿਊਟੀ ਕਰਕੇ ਜਾਂਦੇ ਆ, VIP ਡਿਊਟੀਆਂ ਲੱਗਦੀਆਂ, ਪੋਸਟਮਾਰਟਮ ਡਿਊਟੀਆਂ ਲੱਗਦੀਆਂ। ਇੱਧਰ ਲਾਈਨ 'ਚ ਲੋਕ ਖੜੇ ਹੁੰਦੇ ਆ, ਉੱਧਰ ਸਾਨੂੰ ਬੁਲਾਵਾ ਆ ਜਾਂਦਾ ਵੀ ਆ ਜਾਓ ਪੋਸਟਮਾਰਟਮ ਕਰ ਲਓ। ਪੋਸਟਮਾਰਟਮ ਕਰਨ ਲਈ ਚਲੇ ਜਾਂਦੇ ਆ, 2 ਘੰਟੇ ਫਿਰ ਪੇਸ਼ੈਂਟ ਦੀ ਵੇਟਿੰਗ ਵੱਧ ਗਈ।
ਹੁਣ ਕੀ ਮੰਗ ਕਰਦੇ ਹੋ ਡਾਕਟਰ ਸਾਹਿਬ ਤੁਸੀਂ?
ਇਹੀ ਜੀ ਕਿ ਸਾਡੀ ਰਿਕਰੂਟਮੈਂਟ ਵਧਾਈ ਜਾਵੇ, ਡਾਕਟਰਸ ਹੋਰ ਲਿਆਏ ਜਾਣ ਤਾਂ ਕਿ ਅਸੀਂ ਸੌਖੇ ਹੋਈਏ ਸਾਰੇ ਜਣੇ, ਤਾਂ ਆਪਣੀ ਸੇਵਾਵਾਂ ਚੰਗੀ ਤਰ੍ਹਾਂ ਦੇ ਸਕੀਏ।
ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸਿਆ ਵੀ 3 ਦਿਨਾਂ ਦੀ ਸਾਡੀ ਸਟ੍ਰਾਈਕ ਹੈ, ਚੌਥੇ ਦਿਨ ਜਿਹੜਾ ਹੈਗਾ ਸਾਡਾ ਫਿਰ ਜਿਹੜਾ ਹੈਗਾ ਸੰਘਰਸ਼ ਦੀ ਚੇਤਾਵਨੀ ਦਿੱਤੀ ਗਈ ਹੈ ਤੁਹਾਡੇ ਵੱਲੋਂ, ਚੌਥੇ ਦਿਨ ਜੇ ਹੱਲ ਨਾ ਹੋਇਆ ਫਿਰ ਅਗਲਾ ਸੰਘਰਸ਼ ਕੀ ਹੋਏਗਾ?
ਫਿਰ ਉਹੀ ਜੀ, ਐਸੋਸੀਏਸ਼ਨ ਔਰ ਸਰਕਾਰ ਵੱਲੋਂ ਜੋ ਵੀ ਡਿਸੀਜਨ ਹੋਣਗੇ, ਵੈਸੇ ਉਮੀਦ ਹੈ ਕਿ ਸ਼ਾਇਦ ਹੋਰ ਤਿੱਖਾ ਕੀਤਾ ਜਾਏਗਾ। ਅੱਜ ਫਿਲਹਾਲ 3 ਦਿਨ ਅੱਧੇ ਦਿਨ ਲਈ ਬੰਦ ਹੈ ਤੇ ਸ਼ਾਇਦ ਅੱਗੇ ਫਿਰ ਪੂਰੇ ਦਿਨ ਲਈ ਬੰਦ ਕਰੀਏ।
ਕੀ ਨਾਮ ਹੈ ਮਾਤਾ ਜੀ?
ਗੁਰਦੇਵ ਕੌਰ।
ਗੁਰਦੇਵ ਕੌਰ ਜੀ, ਅੱਜ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਖੜੇ ਹੋ, ਲਾਈਨ 'ਚ ਲੱਗੇ ਹੋਏ ਹੋ ਪਰਚੀ ਕਟਾਉਣ ਲਈ।
ਹਾਂਜੀ।
ਅੱਜ ਡਾਕਟਰਾਂ ਦੀ ਹੜਤਾਲ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੜਤਾਲ, ਅਸੀਂ ਪਰੇਸ਼ਾਨ ਬਹੁਤ ਹੋ ਰਹੇ ਹਾਂ ਜੀ। ਪਹਿਲਾਂ ਅਸੀਂ ਦੱਸਣਾ ਸੀ ਇਹਨਾਂ ਨੂੰ ਵੀ ਅੱਜ ਬੰਦ ਆ, ਅਸੀਂ ਨਾ ਆਉਂਦੇ। ਸਵੇਰ ਤੋਂ 8 ਵਜੇ ਦੇ ਲਾਈਨ 'ਚ ਲੱਗੇ ਖੜੇ ਆ। ਗਰਮੀ ਕਿੰਨੀ ਆ ਗਈ, ਖੜਨਾ ਬਹੁਤ ਔਖਾ ਮੁਸ਼ਕਿਲ ਗੋਡਿਆਂ ਨਾਲ ਸਾਨੂੰ ਜੀ।
8 ਵਜੇ ਦੇ ਖੜੇ ਹੋ, ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਹੜਤਾਲ ਹੈ?
ਹਾਂਜੀ, ਨਹੀਂ, ਪਤਾ ਹੀ ਨਹੀਂ ਸੀ ਜੀ ਪਹਿਲਾਂ। ਫਿਰ ਕਾਹਨੂੰ ਉਹਦੇ ਦੂਰੋਂ ਅਸੀਂ ਇੱਥੇ ਚੱਲ ਕੇ, ਬਹੁਤ ਦੁਨੀਆ ਆਈ ਖੜੀ ਹੈ, ਕਿੰਨੇ ਖੜੇ ਦੂਰੋਂ ਦੂਰੋਂ।
ਕੀ ਮੰਗ ਕਰਦੇ ਹੋ ਹੁਣ?
ਇਹੀ ਮੰਗ ਕਰਦੇ ਆ ਵੀ ਡਾਕਟਰ ਵਧੀਆ ਹੋਣ, ਸਾਨੂੰ ਦਵਾਈ ਚੰਗੀ ਮਿਲੇ ਅੱਛੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਕੌਰ ਜੀ।
ਗੁਰਪ੍ਰੀਤ ਕੌਰ ਜੀ, ਅੱਜ ਤੁਸੀਂ ਲਾਈਨ ਦੇ ਵਿੱਚ ਲੱਗੇ ਹੋਏ ਹੋ ਪਰਚੀ ਕਟਾਉਣ ਲਈ, ਕੀ ਕਹਿਣਾ ਚਾਹੁੰਦੇ ਹੋ?
ਤੇ ਦੇਖੋ ਵੀਰੇ, ਹੁਣ ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ, ਗਰਮੀ ਬਹੁਤ ਜ਼ਿਆਦਾ ਜੀ। ਇੱਕ ਤਾਂ ਤੁਹਾਨੂੰ ਪਤਾ ਹੀ ਹੈ ਬਜ਼ੁਰਗਾਂ ਤੋਂ ਕਿੱਥੇ ਖੜਿਆ ਜਾਂਦਾ ਇੰਨਾ ਟਾਈਮ ਹੀ, ਨੌਜਵਾਨ ਤਾਂ ਚੱਲ ਘੰਟਾ ਘੜੀ ਖੜ ਜਾਣਗੇ। ਸੁਬਾਹ ਦੇ ਕਿੰਨੇ ਲਾਈਨ 'ਚ ਲੱਗੇ ਹੋਏ ਆ, ਸਵੇਰੇ 6 ਵਜੇ ਦੇ ਵੀ ਆਏ, 7 ਵਜੇ ਦੇ ਵੀ ਆਏ ਆ, ਕੋਈ ਕੁਝ ਖਾ ਕੇ ਆਇਆ, ਕੋਈ ਨਹੀਂ ਖਾ ਕੇ ਆਇਆ। ਕੌਣ ਜ਼ਿੰਮੇਵਾਰ ਹੈ ਇੱਥੇ ਜੇ ਕਿਸੇ ਨੂੰ ਕੁਛ ਹੋ ਜੇ? ਉੱਪਰੋਂ ਡਾਕਟਰ ਵੀ ਹੈ ਨਹੀਂ ਇੱਥੇ ਜੀ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਨਾ ਹੀ ਇੱਥੋਂ ਜੀ ਪਾਣੀ ਦੀ ਕੋਈ ਸਹੂਲਤ ਆ ਵੀ ਬੱਚਾ ਕੋਈ ਪਾਣੀ ਪੀ ਲੂਗਾ ਜੀ ਕੋਲ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਸਹਿਣੇ ਤੋਂ ਆਏ ਜੀ ਤੇ ਮੈਂ ਆਪਣੇ ਪਾਪਾ ਜੀ ਨੂੰ ਨਾਲ ਲੈ ਕੇ ਆਈ, ਉਹਨਾਂ ਦੀਆਂ ਅੱਖਾਂ ਦਿਖਾਉਣ ਵਾਸਤੇ।
ਕੀ ਲੱਗਦਾ ਨਹੀਂ ਵੀ ਖੱਜਲ ਖੁਆਰ ਹੋ ਰਹੇ ਆ ਮਰੀਜ਼?
ਬਹੁਤ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੀ ਦੇਖੋ ਜੀ ਕਿੰਨੇ ਆ, ਰੋਜ਼ ਇੰਨੀ ਇੰਨੀ ਲਾਈਨ ਲੱਗ ਜਾਂਦੀ ਹੈ ਜੀ। ਤੋਂ ਫਿਰ ਇੱਕ ਤਾਂ ਜੀ ਸਾਨੂੰ ਪਤਾ ਹੀ ਨਹੀਂ ਸੀ ਕਿਸੇ ਨੂੰ ਇੱਥੇ ਅੱਜ ਹੜਤਾਲ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇੱਥੇ ਆਉਣ ਡਾਕਟਰ ਜੀ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਜੀ।
ਡਾਕਟਰ ਵੱਧ ਹੋਣ,
ਜੋ ਕਹਿ ਰਿਹਾ ਸਰਕਾਰ ਨੂੰ ਚਾਹੀਦਾ ਜੀ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨੀ, ਤਾਂ ਜੋ ਜੀ ਕੋਈ ਵੀ ਇੱਥੇ ਪਰੇਸ਼ਾਨ ਨਾ ਹੋਵੇ ਤੇ ਸਭ ਨੇ ਹੀ ਆਪਦੇ ਘਰ ਸਹੀ ਸਲਾਮਤ ਜਾਣ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮਹਿੰਦਰ ਸਿੰਘ।
ਅੱਜ ਜਿਹੜਾ ਹੈਗਾ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਸ਼ੇਰਪੁਰ ਥਾਣੇ ਵਾਲੇ ਤੋਂ।
ਸ਼ੇਰਪੁਰ ਥਾਣੇ।
ਥਾਣੇ ਵਾਲੇ।
ਤੇ ਬਾਪੂ ਜੀ, ਅੱਜ ਜਿਵੇਂ ਹੈਗਾ ਡਾਕਟਰਾਂ ਦੀ ਹੜਤਾਲ ਹੈ, ਤੁਸੀਂ ਲਾਈਨ ਦੇ ਵਿੱਚ ਲੱਗੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਵੇਰ 7 ਵਜੇ ਦੇ ਆਏ ਹੋਏ ਹਾਂ ਜੀ, ਭੁੱਖੇ ਤਿਹਾਏ ਮਰ ਰਹੇ ਹਾਂ ਇੱਥੇ। ਤੇ ਇਹਨਾਂ ਡਾਕਟਰਾਂ ਨੂੰ ਜਾਂ ਤਾਂ ਪਹਿਲਾਂ ਇੱਕ ਦਿਨ ਅਖਬਾਰ ਦੇ ਵਿੱਚ ਦੱਸਣਾ ਚਾਹੀਦਾ ਵੀ ਭਾਈ 8 ਵਜੇ ਤੋਂ 11 ਵਜੇ ਤੱਕ ਸਟ੍ਰਾਈਕ ਹੈ, ਵੀ ਕੋਈ ਹਸਪੀਟਲ ਦੇ ਵਿੱਚ ਦਵਾਈ ਲੈਣ ਨਾ ਆਵੇ। ਇਸ ਕਰਕੇ ਅਸੀਂ ਆਪ 400-500 ਬੰਦੇ ਦਾ ਇਕੱਠ ਹੈ ਜੀ, ਬਹੁਤ ਪਰੇਸ਼ਾਨ ਹੋ ਰਹੇ ਹਾਂ, ਕੋਈ ਸੱਦ ਪੁੱਛ ਨਹੀਂ ਹੈ। ਅੱਗੇ ਮੀਤ ਹੇਅਰ ਹੁੰਦੇ ਸੀਗੇ, ਉਹਨਾਂ ਕੋਲ ਸ਼ਿਕਾਇਤ ਕਰਦੇ ਸੀ, ਹੁਣ ਉਹ ਦਿੱਲੀ ਪਾਰਲੀਮੈਂਟ 'ਚ ਚਲੇ ਗਏ ਜੀ। ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ।
ਲੱਗ ਨਹੀਂ ਰਿਹਾ ਵੀ ਜ਼ਿਲ੍ਹੇ ਦਾ ਹਸਪਤਾਲ ਆ, ਅੱਜ ਸਟ੍ਰਾਈਕ ਹੈ ਤੇ ਲੋਕ ਖੱਜਲ ਖੁਆਰ ਹੋ ਕੇ ਜਿਹੜੇ ਹੈਗੇ ਲਾਈਨਾਂ ਦੇ ਵਿੱਚ ਲੱਗੇ ਹੋਏ ਆ।
ਹਾਂਜੀ, ਬਹੁਤ ਬਹੁਤ ਜ਼ਿਆਦਾ ਜੀ। ਅਸੀਂ ਤੁਹਾਨੂੰ ਦੱਸੀ ਜਾ ਰਹੇ ਹਾਂ ਕਿ ਸਵੇਰ 7 ਵਜੇ ਦੇ ਖਾਲੀ ਪੇਟ ਸਾਰੀਆਂ ਮਾਤਾ ਭੈਣਾਂ, ਭਰਾ, ਬਜ਼ੁਰਗ ਸਾਰੇ ਇੱਥੇ 7 ਵਜੇ ਦੇ ਤਕਰੀਬਨ ਅਸੀਂ ਇੱਥੇ ਬੈਠੇ ਹਾਂ ਜੀ, ਵੀ ਪਹਿਲਾ ਨੰਬਰ ਲੱਗੇ, ਪਹਿਲਾਂ ਲੱਗੇ। ਜਿਹੜੇ ਪਹਿਲਾਂ ਦੇ ਆਏ ਹੋਏ ਆ ਜੀ ਉਹ ਤਾਂ ਪਿੱਛੇ ਹੋ ਗਏ, ਜਿਹੜੇ ਬਾਅਦ 'ਚ ਆਏ ਨੇ ਉਹ ਮੂਹਰੇ ਹੋ ਗਏ। ਕੋਈ ਇੱਥੇ ਹੈ ਨਹੀਂ ਜੀ ਸੱਤ ਪੁੱਛ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਜੀ, ਸਹੀ ਢੰਗ ਨਾਲ ਇੱਥੇ ਦਵਾਈ ਬੂਟੀ ਮਿਲੇ, ਸਹੀ ਢੰਗ ਨਾਲ ਮਰੀਜ਼ਾਂ ਦੀ ਦੇਖਭਾਲ ਹੋਵੇ, ਕੋਈ ਦਿੱਕਤ ਨਾ ਆਵੇ। ਠੀਕ ਹੈ ਜੀ, ਟਾਈਮ ਸਿਰ ਅਗਲਾ ਘਰੇ ਜਾ ਕੇ ਆਪਣੇ ਬਾਲ ਬੱਚੇ 'ਚ, ਆਪਣੇ ਕੰਮ ਕਾਰਾਂ 'ਚ ਰੁੱਝੇ।
ਕਈ ਜਾਣੇ ਦਿਹਾੜੀ ਛੱਡ ਕੇ ਆਏ ਆ, ਅੱਜ ਦਿਹਾੜੀ ਆਪਣੀ ਛੱਡ ਕੇ ਗਰੀਬ ਬੰਦੇ ਜਿਹੜੇ ਹੈਗੇ ਖੜੇ।
ਹਾਂਜੀ, 400-500 ਰੁਪਇਆ ਦਿਹਾੜੀ ਹੈ ਜੀ ਮਜ਼ਦੂਰ। ਦੇਖੋ, ਕੱਲ੍ਹ ਨੂੰ ਫੇਰ ਕਹਿੰਦੇ ਵੀ ਛੁੱਟੀ ਹੈ, ਇਹਦਾ ਵੀ ਨਹੀਂ ਪਤਾ ਹੈ ਵੀ ਕੱਲ੍ਹ ਨੂੰ ਵੀ ਕੋਈ ਅਖਬਾਰ ਦੇ ਵਿੱਚ ਦਿੱਤਾ ਵੀ ਭਾਈ ਛੁੱਟੀ ਹੈ ਵੀ ਨਾ ਆਇਓ। ਐਸੀ ਗੱਲਾਂ ਲੋਕਾਂ ਦੀਆਂ ਸੁਣਦੇ ਆ ਜੀ। ਇਹ ਪਹਿਲਾਂ ਅਖਬਾਰਾਂ ਦੇ ਵਿੱਚ ਦੇਣਾ ਚਾਹੀਦਾ ਇੱਕ ਦਿਨ ਪਹਿਲਾਂ, ਕਿਉਂਕਿ ਲੋਕ ਪਰੇਸ਼ਾਨ ਨਾ ਹੋਣ।
ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਹੋ? ਹਾਂਜੀ, ਨਾਰਾਇਣਗੜ੍ਹ ਸੋਈਆਂ। ਅੱਜ ਡਾਕਟਰਾਂ ਦੀ ਹੜਤਾਲ ਹੈ, ਤੁਹਾਨੂੰ ਪਹਿਲਾਂ ਪਤਾ ਨਹੀਂ ਸੀ, ਅੱਜ ਆਏ ਹੋ, ਕਿਵੇਂ ਲੱਗ ਕੀ ਲੱਗ ਕਹਿਣਾ ਚਾਹੁੰਦੇ ਹੋ ਇਸ ਬਾਰੇ? ਅੱਛਾ ਜੀ, ਕੀ ਨਾਮ ਹੈ ਜੀ ਤੁਹਾਡਾ? ਦੀਪ ਕੌਰ ਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਹਾਂਜੀ, ਬਰਨਾਲੇ ਤੋਂ ਹੀ। ਅੱਜ ਡਾਕਟਰਾਂ ਦੀ ਹੜਤਾਲ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਨੂੰ ਦੱਸਿਆ ਹੀ ਨਹੀਂ ਜੀ, ਮੈਂ ਤਾਂ 3 ਦਿਨ ਹੋ ਗਏ ਪਹਿਲਾਂ ਉੱਥੋਂ ਅਲਟਰਾਸਾਊਂਡ ਵਾਲਿਆਂ ਦੇ ਮੁੜਦੇ ਦਾ ਕਹਿੰਦੇ ਕਿ ਡਾਕਟਰ ਕੱਲ ਨੂੰ ਆਉਣਗੇ। ਹੁਣ ਚਲੋ ਬਾਹਰ ਸੀਗਾ ਉੱਤੇ, ਅਸੀਂ ਕਿਹਾ ਵੀ ਐਤਵਾਰ ਦੀ ਛੁੱਟੀ ਹੋ, ਪਰ ਅੱਜ ਵੀ ਨਹੀਂ ਦੱਸਿਆ ਹੈਗਾ ਵੀ ਛੁੱਟੀ ਹੈ। ਅੱਜ ਵੀ ਭਕਾਈ ਕਰਕੇ ਮੁੜ ਗਿਆ, ਪ੍ਰਾਈਵੇਟ ਚਲਾ ਕੇ ਆਈਆਂ 1000 ਰੁਪਏ। ਮਾਤਾ ਮੇਰੀ ਬਿਲਕਦੀ ਹੈਗੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਇੰਨਾ ਔਖਾ ਮਰੀਜ਼ ਲਿਆਉਣਾ ਵੀ ਔਖਾ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਰਾਜਗੜ੍ਹ ਤੋਂ ਜੀ।
ਅੱਜ ਜਿਹੜਾ ਬਰਨਾਲੇ ਦੇ ਵਿੱਚ ਆਏ ਹੋ, ਡਾਕਟਰਾਂ ਦੀ ਹੜਤਾਲ ਅੱਜ, ਕੀ ਕਹਿਣਾ ਚਾਹੁੰਦੇ ਹੋ?
ਡਾਕਟਰ ਕਹਿੰਦਾ ਵੀ 9 11 ਵਜੇ ਆਓ ਕੇ ਦੇਖਣਗੇ ਵੀ 2 ਘੰਟੇ ਦੀ ਹੜਤਾਲ ਹੈ।
ਹਾਂਜੀ।
ਇਸ ਲਈ ਹੁਣ ਹੋਣ ਲੱਗੇ 10 ਹੋ ਗਏ, ਲੱਗੇ ਵੀ ਔਖੇ ਆ।
ਕੀ ਮੰਗ ਕਰਦੇ ਹੋ ਫਿਰ?
ਮੰਗ ਕਰਦਾ ਵੀ ਡਾਕਟਰ ਨੂੰ ਆਉਣਾ ਚਾਹੀਦਾ, ਵੀ ਮਰੀਜ਼ ਖਰਾਬ ਹੁੰਦੇ ਨੇ, ਬੜੀ ਕਿੱਡੇ ਕਰਦੇ ਆ।
ਇਹ ਜ਼ਿਲ੍ਹੇ ਦਾ ਹਸਪਤਾਲ ਹੈ, ਜਿਵੇਂ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈ ਰਿਹਾ ਸਵੇਰ ਦਾ।
ਸਮਝੇ ਨਹੀਂ ਗੱਲ।
ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ? ਸਰਕਾਰ ਡਾਕਟਰਾਂ ਦੀਆਂ ਮੰਗਾਂ ਨਹੀਂ ਮੰਨਦੀ ਤੇ ਡਾਕਟਰ ਇਸ ਲਈ ਹੜਤਾਲ ਤੇ ਬੈਠੇ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਵੀ ਅਸੀਂ ਕੀ ਕਰੀਏ, ਅਸੀਂ ਤਾਂ ਮਰਦੇ ਆ ਹੈਂ। ਅਸੀਂ ਜੋ ਡਾਕਟਰ ਹੜਤਾਲ ਨੂੰ ਕੀ ਕਰੀਏ? ਅਸੀਂ ਮਰੀਜ਼ ਮਰਦਾ ਹੋਵੇ, ਅਸੀਂ ਇੱਥੇ ਬੈਠੇ ਬੰਨੇ ਬੈਠੇ ਨਾ ਅਸੀਂ ਇੱਥੇ।
ਕੀ ਨਾਮ ਹੈ ਬੇਬੇ ਜੀ?
ਮਨਜੀਤ ਕੌਰ।
ਕਿਹੜੇ ਪਿੰਡ ਤੋਂ?
ਜ਼ਰੂਰ ਤੋਂ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ, ਦੱਸੋ।
ਵੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਅਸੀਂ ਤਾਂ ਮਰਦੇ ਹਾਂ, ਵੀ ਸਾਨੂੰ ਹੜਤਾਲਾਂ ਕੀ ਤਾਰਨਗੀਆਂ ਸਾਨੂੰ ਹੈਂ? ਜਾਂ ਸਾਨੂੰ ਸਹੀ ਜਵਾਬ ਦੇ ਦੇਣ ਵੀ ਅਸੀਂ ਦਵਾਈ ਦੇ ਨਹੀਂ ਸਕਦੇ, ਅਸੀਂ ਕਿਤੇ ਮਰਜ਼ੀ ਜਾਈਏ ਨਾ ਜਾਈਏ, ਚਾਹੇ ਅਸੀਂ ਆਪਦਾ ਲੁਧਿਆਣੇ ਜਾਈਏ, ਚਾਹੇ ਅਸੀਂ ਬਠਿੰਡੇ ਜਾਈਏ, ਚਾਹੇ ਅਸੀਂ ਪਟਿਆਲੇ ਜਾਈਏ।
ਸਰਕਾਰ ਵੱਲੋਂ ਇੱਕ ਗੱਲ ਕਹੀ ਗਈ ਜੀ, ਘਰ ਘਰ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਣਗੀਆਂ ਇਲਾਜ ਕਰਨ ਦੀ ਵੀ ਤੇ ਕੰਮ ਕਰਨ ਦੀ, ਸਰਕਾਰ ਤੁਹਾਡੇ ਦੁਆਰ ਆਊਗੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰਕਾਰ ਨੇ ਤਾਂ ਬਹੁਤ ਵਾਅਦੇ ਕੀਤੇ ਨੇ, ਫਿਰ ਸਰਕਾਰ ਨੇ ਸਾਡੇ ਵਾਅਦੇ ਤਾਂ ਕੋਈ ਪੂਰੇ ਕੀਤੇ ਨਹੀਂ। ਅਸੀਂ ਤਾਂ ਮਰ ਗਏ ਦਿੱਲੀ, ਜਿਨ੍ਹਾਂ ਦੇ ਮਾਵਾਂ ਦੇ ਪੁੱਤ ਦਿੱਲੀ ਮਰੇ ਨੇ, ਫਿਰ ਉਹ ਸਰਕਾਰ ਨੇ ਉਹਨਾਂ ਨਾਲ ਕੁਝ ਕਰਿਆ?
ਜਿਵੇਂ ਕਹਿੰਦੇ Punjab ਦੇ ਵਿੱਚ ਬਦਲਾਅ ਆ ਗਿਆ ਜੀ, ਕਹਿੰਦੇ ਬਦਲਾਅ।
ਬਦਲਾਅ ਕੋਈ ਬਦਲਾਅ ਨਹੀਂ ਆਉਂਦਾ, ਸਭ ਖਾਣ ਦੇ ਢੰਗ ਨੇ। ਆ ਹੁਣ ਵੋਟਾਂ ਆਉਂਦੀਆਂ ਨੇ, ਹੁਣ ਸਰਕਾਰ ਫੇਰ ਮਿੱਠੀ ਪੋਚੀ ਹੋ ਜੂ ਜੱਟਾਂ ਨਾਲ। ਹੁਣ ਵੋਟਾਂ ਲੈ ਕੇ ਉਹੀ ਫੇਰ ਸਰਕਾਰ ਬਦਲ ਜੂਗੀ। ਕਿਹੜੀ ਸਰਕਾਰ ਬਦਲਦੀ ਹੈ? ਉਦੋਂ ਸਰਕਾਰ ਨੇ ਵਾਅਦੇ ਕੀਤੇ ਤੇ ਜਦੋਂ ਮਾਵਾਂ ਦੇ ਪੁੱਤਰ ਦਿੱਲੀ ਮਰੇ ਨੇ, ਅਸੀਂ ਦਿੱਲੀ ਇੱਥੇ 15 15 ਮਹੀਨਾ ਮਹੀਨਾ ਬੈਠੇ ਨੇ, ਜਦ ਨਾ ਕੋਈ ਸਰਕਾਰ ਨੇ ਸਾਡਾ ਬਾਂਹ ਫੜੀ।
ਹੁਣ ਤੁਸੀਂ ਹਸਪਤਾਲ ਦੇ ਵਿੱਚ ਖੜੇ ਹੋ ਬੀਬੀ, ਕੀ ਮੰਗ ਕਰਦੇ ਹੋ? ਕਿੰਨੇ ਵਜੇ ਦੇ ਖੜੇ ਹੋ ਤੁਸੀਂ ਅੱਜ?
ਅਸੀਂ 8 ਵਜੇ ਦੇ ਖੜੇ ਆ। ਕੀ ਗੱਲ, ਅਸੀਂ ਤਾਂ ਮਰਦੇ ਤਾਂ ਹੋਣਾ, ਮੈਂ ਤਾਂ ਮਰਦੀ ਹੋਣਾ ਕਿ ਮੈਂ ਇਹ ਹੜਤਾਲ ਨੂੰ ਕੀ ਕਰਾਂ?
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਹੜਤਾਲ ਕਰਨੀ ਨਹੀਂ ਚਾਹੀਦੀ, ਵੀ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਵੀ ਭਗਵੰਤ ਮਾਨ ਨੂੰ ਵੀ ਜਿਹੜੇ ਇਹਨੇ ਵਾਅਦੇ ਕੀਤੇ ਸਾਡੇ ਸਾਰੇ ਦਾ ਵਾਅਦੇ ਪੂਰੇ ਕਰਦੇ, ਵੀ ਨਾਲੇ ਸਾਨੂੰ ਦਵਾਈਆਂ ਦੀ ਸਹੀ ਸਹੂਲਤ ਦਿੱਤੀ ਜਾਵੇ। ਅਸੀਂ ਇੱਥੇ ਕਿਉਂ ਇੱਥੇ ਖੱਜਲ ਖੁਆਰੀ ਸਾਨੂੰ ਕਿਉਂ ਕਰਦੀ ਹੈ ਸਰਕਾਰ?
ਜਿਵੇਂ ਡਾਕਟਰਾਂ ਵੱਲੋਂ ਆਪਣੀ ਸੁਰੱਖਿਆ ਨੂੰ ਲੈ ਕੇ ਅੱਜ ਜਿਹੜੀ ਹੜਤਾਲ ਕੀਤੀ ਗਈ ਹੈ, ਡਾਕਟਰ ਕਹਿੰਦੇ ਅਸੀਂ ਖੁਦ ਹੀ ਸੁਰੱਖਿਅਤ ਨਹੀਂ ਹੈਗੇ ਇਸ Punjab ਦੇ ਵਿੱਚ, ਕਹਿੰਦੇ ਵੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਡਾਕਟਰਾਂ ਦੀ ਮੰਗ ਨੂੰ?
ਡਾਕਟਰਾਂ ਦੀ ਮੰਗ ਕੀ ਦੇਖਦੇ ਹਾਂ ਅਸੀਂ? ਆ ਦੇਖਦੇ ਅਸੀਂ ਇੱਥੇ ਖੱਜਲ ਖੁਆਰ ਹੁੰਦੇ ਆ ਹੈ। ਆ ਦੋ ਬਜ਼ੁਰਗ ਨੇ ਕੇ ਕਿਉਂ ਇਹਨਾਂ ਦੀ
ਹੁਣ ਹੋਈ ਹੈ।
ਜਿਸ ਤਰ੍ਹਾਂ ਕਿ ਅਸੀਂ ਅੱਜ ਡਾਕਟਰਾਂ ਨਾਲ ਗੱਲ ਕੀਤੀ ਹੈ, ਡਾਕਟਰਾਂ ਨੇ ਕਿਹਾ ਵੀ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ, ਸਾਡੀ ਮੇਨ ਸਿਕਿਉਰਿਟੀ ਹੈਗੀ ਹੈ ਵੀ ਜਿਹੜੀ ਸੁਰੱਖਿਆ ਹੈਗੀ ਹੈ ਯਕੀਨੀ ਬਣਾਈ ਜਾਵੇ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਡਾਕਟਰਾਂ ਦੀ ਭਰਤੀ ਜਿਹੜੀ ਹੈਗੀ ਹੈ ਉਹ ਵਧਾਈ ਜਾਵੇ, ਕਿਉਂਕਿ ਜਿਹੜਾ ਹੈਗਾ ਮਰੀਜ਼ ਅੱਜ ਨਹੀਂ ਖੱਜਲ ਖੁਆਰ ਹੋ ਰਹੇ, ਰੋਜ਼ ਹੀ ਹੋ ਰਹੇ ਹੈ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰਦੇ ਹਾਂ, ਸਰਕਾਰ ਜਿਹੜੀ ਹੈਗੀ ਹੈ ਲੋਕਾਂ ਨੂੰ ਇੱਕ ਉਮੀਦ ਸੀਗੀ ਸਿਹਤ ਦੀ ਤੇ ਸਿੱਖਿਆ ਦੀ, ਪਰ ਅੱਜ ਜਿਹੜਾ ਹੈਗਾ ਜਿਹੜਾ ਸਿੱਖਿਆ ਤੇ ਸਿਹਤ ਦੋਨੇ ਹੀ ਅੱਜ ਪਿਛੜ ਰਹੀ ਹੈ। ਅੱਜ ਜਿਹੜਾ ਸਿਹਤ ਦਾ ਹਾਲ ਦੇਖਿਆ ਜਾਵੇ, ਲਗਾਤਾਰ ਡਾਕਟਰਾਂ ਨੂੰ ਹੜਤਾਲ ਤੇ ਜਾਣਾ ਪੈ ਰਿਹਾ ਹੈ। ਅੱਜ 3 ਦਿਨਾਂ ਦੀ ਹੜਤਾਲ ਹੈ। ਇਸ ਤੋਂ ਬਾਅਦ ਡਾਕਟਰਾਂ ਨੇ ਜਿਹੜੀ ਹੈਗੀ ਅਣਮਿੱਥੇ ਸਮੇਂ ਦੀ ਹੜਤਾਲ ਦੀ ਚੇਤਾਵਨੀ ਦਿੱਤੀ ਹੈ। ਹੁਣੇ ਆਉਣ ਵਾਲਾ ਸਮਾਂ ਦੱਸੇਗਾ ਡਾਕਟਰ ਹੜਤਾਲ ਜਿਹੜੀ ਹੈਗੀ ਅਣਮਿੱਥੇ ਸਮੇਂ ਲੈਂਦੀ ਹੈ ਜਾਂ ਸਰਕਾਰ ਇਹਨਾਂ ਦਾ ਵੱਲ ਜਿਹੜਾ ਧਿਆਨ ਦੇ ਕੇ ਇਹਨਾਂ ਦਾ ਕੋਈ ਹੱਲ ਕਰਦੀ ਹੈ। Ajit ਵੈਬ ਬਰਨਾਲਾ ਤੋਂ ਨਰਿੰਦਰ ਅਰੋੜਾ ਦੀ ਰਿਪੋਰਟ।